ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਭਾਰਤ ਦੇ ਜੰਮੂ ਕਸ਼ਮੀਰ ਦੇ ਵਿੱਚ ਤੇ ਜੰਮੂ ਕਸ਼ਮੀਰ ਦਾ ਉਹ ਇਲਾਕਾ ਜਿਸ ਦਾ ਨਾਮ ਹੈ ਪਹਿਲਗਾਮ। ਪਹਿਲਗਾਮ ਇੱਕ ਟੂਰਿਸਟ ਪਲੇਸ ਹੈ। ਲੋਕ ਦੇਸ਼ ਦੇ ਵੱਖ-ਵੱਖ ਭਾਗਾਂ ਤੋਂ ਘੁੰਮਣ ਲਈ ਜਾਂਦੇ ਨੇ, ਪਰ ਇਸ ਵਾਰ ਉੱਥੇ ਅੱਤਵਾਦੀ ਹਮਲਾ ਹੋ ਗਿਆ। ਅੱਤਵਾਦੀ ਹਮਲੇ ਦੇ ਵਿੱਚ 27 ਦੇ ਲਗਭਗ ਜਿਹੜੇ ਲੋਕ ਮਾਰੇ ਗਏ ਨੇ ਤੇ 20 ਦੇ ਲਗਭਗ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਹਮਲਾ ਇੰਨਾ ਭਿਆਨਕ ਸੀ ਵੀ ਅੱਤਵਾਦੀਆਂ ਨੇ ਬੁਰੀ ਤਰੀਕੇ ਨਾਲ ਜਿਹੜੇ ਉੱਥੇ ਘੁੰਮਣ ਗਏ ਲੋਕ ਸੀ, ਉਹਨਾਂ ਨੂੰ ਗੋਲੀ ਨਾਲ ਮਾਰਿਆ। ਸਭ ਤੋਂ ਪਹਿਲਾਂ ਉਹਨਾਂ ਦਾ ਧਰਮ ਪੁੱਛਿਆ ਗਿਆ। ਇਹ ਵੀ ਸੁਣਨ 'ਚ ਆਇਆ ਵੀ ਉਹਨਾਂ ਦੀਆਂ ਪੈਂਟਾਂ ਤੱਕ ਉਤਰਵਾਈਆਂ ਗਈਆਂ ਤੇ ਚੈੱਕ ਕੀਤਾ ਗਿਆ ਵੀ ਇਹ ਮੁਸਲਮਾਨ ਤਾਂ ਨਹੀਂ, ਫੇਰ ਜਾ ਕੇ ਉਹਨਾਂ ਨੂੰ ਗੋਲੀ ਨਾਲ ਮਾਰਿਆ ਗਿਆ। ਤੇ ਕਈ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਹਰੇਕ ਪਾਸੇ ਅਫੜਾ ਦਫੜੀ ਦਾ ਮਾਹੌਲ ਮਚਿਆ ਪਿਆ ਤੇ ਔਰਤਾਂ ਕੁਰਲਾ ਰਹੀਆਂ ਨੇ। ਤੇ ਇੱਕ ਦੋ ਔਰਤਾਂ ਦੀਆਂ ਜਿਹੜੀਆਂ ਵੀਡੀਓਜ਼ ਸਾਹਮਣੇ ਆਈਆਂ ਨੇ, ਉਹ ਕਹਿ ਰਹੀਆਂ ਨੇ ਮੇਰੇ ਪਤੀ ਨੂੰ ਮਾਰ ਦਿੱਤਾ ਗਿਆ ਤੇ ਸਾਨੂੰ ਅੱਤਵਾਦੀਆਂ ਨੇ ਇਹ ਕਹਿ ਕੇ ਛੱਡ ਦਿੱਤਾ ਵੀ ਤੁਸੀਂ ਜਾਓਗੇ ਤੇ ਪ੍ਰਧਾਨ ਮੰਤਰੀ ਨੂੰ ਦੱਸੋਗੇ ਵੀ ਅਸੀਂ ਇੱਥੇ ਕਿਵੇਂ ਕੀ ਕੀਤਾ ਹੈ। ਅੱਤਵਾਦੀਆਂ ਵੱਲੋਂ ਔਰਤਾਂ ਨੂੰ ਕਿਹਾ ਗਿਆ ਸੀ। ਇਸ ਹਮਲੇ ਦੇ ਵਿੱਚ ਪੂਰੀ ਦੁਨੀਆ ਤੋਂ, ਪੂਰੀ ਦੁਨੀਆ ਦੇ ਲੀਡਰਾਂ ਵੱਲੋਂ ਜਿਹੜਾ ਸ਼ੋਕ ਪ੍ਰਗਟ ਕੀਤਾ ਗਿਆ, ਪ੍ਰੈਜ਼ੀਡੈਂਟ ਟਰੰਪ ਤੋਂ ਲੈ ਕੇ ਰਸ਼ੀਆ ਦੇ ਵਲਾਦੀਮੀਰ ਪੁਤਿਨ ਤੱਕ ਤੇ ਹੋਰ ਯੂਕੇ ਦੇ ਪ੍ਰਾਈਮ ਮਿਨਿਸਟਰ, ਕਈ ਹੋਰ ਅੰਤਰਰਾਸ਼ਟਰੀ ਲੀਡਰਾਂ ਨੇ ਸ਼ੋਕ ਪ੍ਰਗਟ ਕੀਤਾ ਹੈ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਕਿਹਾ ਹੈ ਵੀ ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਅੱਤਵਾਦ ਦੇ ਖਿਲਾਫ ਖੜ੍ਹੇ ਹਾਂ। ਇਜ਼ਰਾਈਲ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਬੈਂਜਾਮਿਨ ਨੇਤਨਯਾਹੂ, ਉਹਨਾਂ ਨੇ ਵੀ ਟਵੀਟ ਕਰਕੇ ਕਿਹਾ ਵੀ ਮੈਂ ਪ੍ਰਧਾਨ ਮੰਤਰੀ ਮੋਦੀ ਨਾਲ ਹਾਂ ਤੇ ਅੱਤਵਾਦ ਦੇ ਖਿਲਾਫ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਟਰੰਪ ਨੇ ਤਾਂ ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ ਸੀ। ਪਰ ਜੰਮੂ ਕਸ਼ਮੀਰ ਦੇ ਵਿੱਚ ਹਰ ਸਾਲ ਲਗਭਗ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪਹਿਲਾਂ ਵੀ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂਦੇ ਲੋਕਾਂ ਨੂੰ ਬੱਸ ਵਿੱਚੋਂ ਉਤਾਰ ਕੇ ਮਾਰਿਆ ਗਿਆ ਸੀ, ਉਹਨਾਂ ਦੀ ਵੀ ਗਿਣਤੀ ਬਹੁਤ ਸੀ। ਜਿਵੇਂ ਕਿ ਹੁਣ ਮੈਂ ਤੁਹਾਨੂੰ ਦੱਸ ਦੇਵਾਂ, ਜੰਮੂ ਕਸ਼ਮੀਰ ਦੇ ਵਿੱਚ ਟੂਰਿਸਟ ਬਹੁਤ ਜ਼ਿਆਦਾ ਗਿਣਤੀ ਵਿੱਚ ਜਾਣ ਲੱਗ ਪਏ ਸਨ। ਇੱਕ ਟੂਰਿਸਟ ਪਲੇਸ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ ਸੀ ਜੰਮੂ ਕਸ਼ਮੀਰ, ਕਿਉਂਕਿ ਜਿਹੜੇ ਉੱਥੋਂ ਦੇ ਹਾਲਾਤ ਨੇ ਆਰਟੀਕਲ 370 ਹਟਣ ਤੋਂ ਬਾਅਦ ਲਗਭਗ ਠੀਕ ਹੋ ਚੁੱਕੇ ਸਨ। ਇੱਕ ਦੋ ਜਿਹੜੀ ਘਟਨਾ ਹੁੰਦੀ ਸੀ, ਪਰ ਜਿਹੜੀਆਂ ਬਹੁਤ ਜ਼ਿਆਦਾ ਪਹਿਲਾਂ ਦੀ ਤਰ੍ਹਾਂ ਘਟਨਾ ਹੁੰਦੀਆਂ ਸਨ, ਉਹ ਬੰਦ ਹੋ ਚੁੱਕੀਆਂ ਸਨ। ਲੋਕ ਨੇ ਜਿਹੜੇ ਉਹ ਉੱਥੇ ਘੁੰਮਣ ਲਈ ਲਗਾਤਾਰ ਜਾ ਰਹੇ ਸਨ ਤੇ ਹੁਣ ਜਿਹੜਾ ਮੌਸਮ ਵੀ ਉਹ ਆ ਗਿਆ ਸੀ ਵੀ ਲੋਕ ਉੱਥੇ ਲਗਾਤਾਰ ਹੁਣ ਜਾਣ ਦੀ ਤਾਂਘ ਵਿੱਚ ਸਨ। ਹੋਟਲ ਬੁਕਿੰਗ ਸੀ ਉੱਥੇ, ਰਿਜ਼ੋਰਟ ਬੁਕਿੰਗ ਸੀ, ਪਰ ਹੁਣ ਇਸ ਅੱਤਵਾਦੀ ਹਮਲੇ ਤੋਂ ਬਾਅਦ ਸਾਰਾ ਕੁਝ ਕੈਂਸਲ ਹੋ ਗਿਆ। ਜੰਮੂ ਕਸ਼ਮੀਰ ਦੇ ਲੋਕਾਂ ਦੇ ਰੁਜ਼ਗਾਰ ਤੇ ਵੀ ਲੱਤ ਵੱਜੀ ਹੈ, ਕਿਉਂਕਿ ਇਸ ਅੱਤਵਾਦੀ ਹਮਲੇ ਕਾਰਨ ਬਹੁਤ ਜਿਹੜੇ ਲੋਕਾਂ ਨੇ ਆਪਣੀ ਟੂਰਿਸਟ ਜਿਹੜੀ ਬੁਕਿੰਗ ਸੀ ਉਹ ਕੈਂਸਲ ਕਰਵਾ ਦਿੱਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਇਹ ਹਮਲਾ ਹੋਇਆ ਉਸ ਦੌਰਾਨ ਉਹ ਸਾਊਦੀ ਅਰਬ ਦੇ ਦੌਰੇ ਤੇ ਸਨ। ਉਹ ਸਾਊਦੀ ਅਰਬ ਦੇ ਦੌਰੇ ਨੂੰ ਸੀਮਿਤ ਕਰਕੇ ਜਲਦੀ ਆਪਣੇ ਦੇਸ਼ ਪਰਤੇ ਨੇ। ਦੂਜੇ ਪਾਸੇ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਵੀ ਜੇਡੀ ਵੈਂਸ, ਉਹ ਭਾਰਤ ਦੇ ਦੌਰੇ ਤੇ ਨੇ। ਜਦੋਂ ਇਹ ਅਟੈਕ ਹੋਇਆ ਉਹ ਰਾਜਸਥਾਨ ਦੇ ਵਿੱਚ ਸੀ। ਉਹਨਾਂ ਨੇ ਵੀ ਸ਼ੋਕ ਪ੍ਰਗਟ ਕੀਤਾ ਇਸ ਅੱਤਵਾਦੀ ਹਮਲੇ ਨੂੰ ਲੈ ਕੇ। ਪਰ ਕੀ ਸਰਕਾਰ ਹੁਣ ਜਿਹੜੇ ਉਹ ਅੱਤਵਾਦੀ ਨੇ, 4 ਦੇ ਕਰੀਬ ਉਹ ਅੱਤਵਾਦੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਟਰੇਸ ਕਰ ਪਾਏਗੀ? ਕੀ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਹੈ ਅੱਤਵਾਦੀ ਹਮਲੇ ਨੂੰ ਲੈ ਕੇ, ਕੀ ਸਰਕਾਰ ਉਹ ਗੁੱਸੇ ਨੂੰ, ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕਰ ਸਕੇਗੀ? ਕਿਉਂਕਿ ਲੋਕ ਮੰਗ ਕਰ ਰਹੇ ਨੇ ਵੀ ਇਹੋ ਜਿਹੀ ਕਰੜੀ ਸਜ਼ਾ ਉਹਨਾਂ ਅੱਤਵਾਦੀਆਂ ਨੂੰ ਦਿੱਤੀ ਜਾਵੇ ਜਿਹੜੀ ਸਜ਼ਾ ਉਹਨਾਂ ਨੂੰ ਦੇਣੀ ਬਣਦੀ ਹੈ। ਇਸ ਅੱਤਵਾਦੀ ਹਮਲੇ ਦੇ ਪਿੱਛੇ ਲਸ਼ਕਰ ਤਾਇਬਾ ਨੇ ਜਿਹੜਾ ਆਪਣੇ ਆਪ ਨੂੰ ਮੁੱਖ ਦੱਸਿਆ, ਕਿਉਂਕਿ ਲਸ਼ਕਰ ਤਾਇਬਾ ਨੇ ਜ਼ਿੰਮੇਵਾਰੀ ਲਈ ਹੈ ਇਸ ਹਮਲੇ ਦੀ ਤੇ ਮਾਸਟਰਮਾਈਂਡ ਸੈਫੁੱਲਾ ਖਾਲਿਦ ਦੱਸਿਆ ਜਾ ਰਿਹਾ ਹੈ।